ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਮੈਂ ਗੱਲਬਾਤ ਕਰੂੰਗਾ ਕਿਸਾਨਾਂ ਬਾਰੇ, ਜੱਟ ਜ਼ਿਮੀਂਦਾਰਾਂ ਬਾਰੇ, ਜਿਹੜੀ ਕਿ ਇੱਕ ਬਹੁਤ ਵੱਡੀ ਗਲਤੀ ਕਰਦੇ ਨੇ। ਏਡੀ ਵੱਡੀ ਗਲਤੀ ਕਰਦੇ ਨੇ ਜਿਸ ਦੇ ਨਾਲ ਆਪਦੀ ਖੁਦ ਜ਼ਮੀਨ ਦੀ ਜਿਹੜੀ ਕੀਮਤ ਹੈ ਉਹ ਵੀਹ ਲੱਖ ਏਕੜ ਦੇ ਹਿਸਾਬ ਦੇ ਨਾਲ, ਪੱਚੀ ਲੱਖ ਏਕੜ ਦੇ ਹਿਸਾਬ ਨਾਲ ਘਟਾ ਲੈਂਦੇ ਨੇ ਔਰ ਉਹਦਾ ਵੀ ਕੋਈ ਗਾਹਕ ਨਹੀਂ ਹੁੰਦਾ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਦੋਸਤੋ, ਸਭ ਤੋਂ ਪਹਿਲਾਂ ਤਾਂ ਹੁਣ ਜਿਹੜੇ ਖਰੀਦਦਾਰ ਮੇਰੇ ਵੀਰ ਨੇ ਉਹ ਜਦੀ ਕੰਨ ਚੱਕਣਗੇ, ਚੱਕਣੇ ਵੀ ਚਾਹੀਦੇ ਨੇ ਵੀ ਉਹ ਕਿਹੜੀ ਜ਼ਿਮੀਂਦਾਰਾਂ ਦੀ ਜ਼ਮੀਨ ਹੈ ਜਿਹੜੀ ਵੀਹ ਤੋਂ ਪੱਚੀ ਲੱਖ ਰੁਪਇਆ ਸਸਤੀ ਮਿਲ ਜਾਂਦੀ ਆ। ਤੇ ਲੇਕਿਨ ਜਦੋਂ ਮੈਂ ਉਹ ਜ਼ਮੀਨ ਦਾ ਜ਼ਿਕਰ ਕਰੂੰਗਾ ਨਾ, ਤੁਸੀਂ ਨਾਲ ਦੀ ਨਾਲ ਕਹਿ ਦੋਗੇ, ਕਮੈਂਟ ਵੀ ਸੈਲ ਕਰ ਦਿਓ ਵੀ ਨਹੀਂ ਨਹੀਂ ਜੀ, ਅਸੀਂ ਨਹੀਂ ਇਹ ਜ਼ਮੀਨ ਖਰੀਦਣੀ ਹੈਗੀ। ਇਹ ਪੈਰ ਤੇ ਕੁਹਾੜਾ ਖੁਦ ਜਿਹੜੇ ਜ਼ਮੀਨ ਦੇ ਮਾਲਕ ਨੇ ਉਹ ਖੁਦ ਆਪ ਆਪਣੀ ਜ਼ਮੀਨ ਦੇ ਮਤਲਬ ਇਹ ਇਹ ਕੰਮ ਕਰਕੇ ਆਪਣੇ ਪੈਰ ਦੇ ਉੱਪਰ ਕੁਹਾੜਾ ਮਾਰਦੇ ਹੋ। ਕੁਝ ਤਾਂ ਮੇਰੇ ਇਸ਼ਾਰੇ ਨੂੰ ਹੀ ਸਮਝ ਗਏ ਹੋਣਗੇ, ਪਰ ਦੋਸਤੋ ਤੁਸੀਂ ਸੁਣ ਕੇ ਹੈਰਾਨ ਹੋਵੋਗੇ। ਦੇਖੋ, ਕੋਈ ਵੀ ਵਿਅਕਤੀ ਹੈ ਜਿਹੜਾ, ਹਰ ਇੱਕ ਵਿਅਕਤੀ ਨੂੰ ਮਜਬੂਰੀਆਂ ਹੁੰਦੀਆਂ ਨੇ, ਤਕਲੀਫਾਂ ਹੁੰਦੀਆਂ ਨੇ। ਕਿਹੜਾ ਇਹੋ ਜਿਹਾ ਬੰਦਾ ਹੈ ਲਾ, ਮੈਂ ਕਹਿੰਦਾ ਅੰਬਾਨੀਆਂ ਅਡਾਨੀਆਂ ਤੋਂ ਵੀ, ਉਹ ਵੀ ਲੋਨ ਲੈ ਲੈ ਕੇ ਆਪਣੇ ਕਾਰੋਬਾਰ ਚਲਾਉਂਦੇ ਨੇ, ਉਹਨਾਂ ਨੂੰ ਵੀ ਦਿੱਕਤਾਂ ਆਉਂਦੀਆਂ ਨੇ, ਆਉਂਦੀਆਂ ਹੋਣਗੀਆਂ, ਉਹਨਾਂ ਨੂੰ ਆਪਣੇ ਨਾਲੋਂ ਵੱਡੀਆਂ ਆਉਂਦੀਆਂ ਹੋਣਗੀਆਂ। ਪਰ ਕਦੇ ਇਸ ਤਰ੍ਹਾਂ ਸੁਣਿਆ ਉਹਨਾਂ ਨੇ ਆਪਣੀ ਖਰਬਾਂ ਰੁਪਇਆਂ ਦੀ, ਅਰਬਾਂ ਰੁਪਇਆਂ ਦੀ ਜਾਇਦਾਦ ਹੈ ਜਿਹੜੀ ਉਹ ਕਰੋੜਾਂ ਦੇ ਵਿੱਚ ਦੇਤੀ ਔਰ ਉਹਦਾ ਪੱਚੀ ਪਰਸੈਂਟ ਜਾਂ ਤੀਹ ਪਰਸੈਂਟ ਰੇਟ ਹੀ ਘਟਾ ਲਿਆ ਕਿਸੇ ਮੂਰਖਤਾਈ ਕਰਕੇ? ਹੁਣ ਕਈ ਬੰਦਿਆਂ ਨੂੰ ਮੇਰਾ ਲਫ਼ਜ਼ ਬੁਰਾ ਲੱਗੂਗਾ, ਪਰ ਮੈਨੂੰ ਗੁੱਸਾ ਇਸ ਕਰਕੇ ਚੜ੍ਹਦਾ, ਯਾਰ ਤੁਸੀਂ ਕਮ ਸੇ ਕਮ ਆਪਣੇ ਬਾਰੇ ਤਾਂ ਸੋਚ ਲਓ। ਦੋਸਤੋ, ਮੈਂ ਗੱਲ ਕਰ ਰਿਹਾ ਉਹਨਾਂ ਜ਼ਮੀਨਾਂ ਬਾਰੇ ਜਿਹੜੀਆਂ ਜ਼ਮੀਨਾਂ ਦੇ ਵਿੱਚੋਂ ਇਹ ਲੋਕ ਭੱਠੇ ਵਾਲਿਆਂ ਦੇ ਮਗਰ ਲੱਗ ਕੇ ਮਿੱਟੀ ਚੁਕਾ ਦਿੰਦੇ ਨੇ, ਜਾਂ ਸੜਕਾਂ ਵਾਲਿਆਂ ਨੂੰ ਮਿੱਟੀ ਚੁਕਾ ਦਿੰਦੇ ਨੇ, ਜਾਂ ਆਹ ਜਿਹੜੀਆਂ ਵੱਡੀਆਂ ਰੋਡਾਂ ਨਿਕਲਦੀਆਂ ਨੇ ਇਹਨਾਂ ਨੂੰ ਕਈ ਤਾਂ ਪੰਜ ਤੋਂ ਦਸ ਫੁੱਟ ਤੱਕ ਮਿੱਟੀ ਚੁਕਾ ਦਿੰਦੇ ਨੇ। ਔਰ ਲੌਜਿਕ ਪਤਾ ਕੀ ਦਿੰਦੇ ਨੇ ਕਿ ਜੀ ਦੇਖੋ ਪੈਸੇ ਮਿਲ ਗਏ, ਜ਼ਮੀਨ ਦੀ ਕੋਲੇ ਆਪਣੇ ਜ਼ਮੀਨ ਰਹਿ ਗਈ। ਮਤਲਬ ਲੌਜਿਕ ਦੇਖੋ ਤੁਸੀਂ, ਜ਼ਮੀਨ ਦੀ ਆਪਣੇ ਕੋਲੇ ਜ਼ਮੀਨ ਰਹਿ ਗਈ ਤੇ ਨਾਲੇ ਆਪਾਂ ਨੂੰ ਪੈਸੇ ਮਿਲ ਗਏ। ਦੋਸਤੋ, ਜਿਹੜੇ ਭੱਠੇ ਨੂੰ ਮਿੱਟੀ ਚੁਕਾਉਂਦੇ ਨੇ, ਪ੍ਰੋਪਰ ਮੈਨੂੰ ਰੇਟ ਤਾਂ ਨਹੀਂ ਪਤਾ, ਇਹ ਮੈਂ ਅੱਜ ਗੱਲ ਤਾਂ ਕਰ ਰਿਹਾ, ਕੱਲ੍ਹ ਮੈਂ ਕਿਸੇ ਇਲਾਕੇ ਦੇ ਵਿੱਚ ਗਿਆ ਸੀਗਾ ਅਹਿਮਦਗੜ੍ਹ ਸਾਈਡ ਤੇ, ਉੱਥੇ ਜਦੋਂ ਅਸੀਂ ਗਏ ਨਾ ਜ਼ਮੀਨ ਦੇਖਣ, ਉੱਥੇ ਆਲੇ ਦੁਆਲੇ ਸਾਰੀਆਂ ਜ਼ਮੀਨਾਂ ਨੇ ਮਿੱਟੀ ਚੁਕਾਈ, ਉੱਥੇ ਇੱਕ ਭੱਠਾ ਸੀਗਾ ਕੋਲੇ।
ਟੋਟਲੀ ਜ਼ਮੀਨਾਂ ਦੇ ਵਿੱਚੋਂ ਉਹਨਾਂ ਨੇ ਆਪਣੀਆਂ ਜ਼ਮੀਨਾਂ ਦੇ ਵਿੱਚੋਂ ਤਿੰਨ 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 ਫੁੱਟ ਤਾਂ ਨਾਰਮਲੀ ਸੀ ਜਿਹੜੀ ਮਿੱਟੀ ਚੁਕਾਈ ਹੋਈ। ਹੁਣ ਦੋਸਤੋ, ਜਿਹੜੀ ਮਤਲਬ ਚੁਕਾਉਣ ਵਾਲੇ ਲੋਕ ਨੇ, ਕੀਮਤ ਤਾਂ ਉਹਨਾਂ ਨੂੰ ਪਤਾ ਹੋਊਗੀ। ਜੋ ਮੈਨੂੰ ਪਤਾ ਲੱਗਿਆ, ਤਿੰਨ ਲੱਖ ਏਕੜ ਦਾ, ਚਾਰ ਲੱਖ ਏਕੜ ਦਾ ਕਹਿੰਦੇ ਮਿਲ ਜਾਂਦਾ ਹੋਊਗਾ ਵੱਧ ਤੋਂ ਵੱਧ। ਤਿੰਨ ਚਾਰ ਲੱਖ ਰੁਪਇਆ ਏਕੜ ਦਾ ਲੈ ਕੇ ਉਹ ਦਲੀਲ ਦਿੰਦੇ ਨੇ ਕਿ ਜ਼ਮੀਨ ਦੀ ਸਾਡੇ ਕੋਲੇ ਜ਼ਮੀਨ ਬਚ ਗਈ। ਪਰ ਦੋਸਤੋ, ਮੈਂ ਇਹ ਕਹਿਣਾ ਚਾਹੁੰਦਾ ਤੁਹਾਨੂੰ, ਉਹ ਤੁਹਾਡੀ ਜ਼ਮੀਨ ਨਹੀਂ ਤੁਹਾਡੇ ਕੋਲ ਬਚੀ, ਤੁਹਾਡੇ ਕੋਲ ਖੋਰ ਬਚ ਗਿਆ। ਜਿਵੇਂ ਤੁਸੀਂ ਜੀਰੀ ਵੇਚ ਕੇ ਨਾ ਪਿੱਛੇ ਪਰਾਲੀ ਰਹਿ ਜਾਂਦੀ ਆ, ਉਸੇ ਤਰ੍ਹਾਂ ਤੁਸੀਂ ਆਪਣੀ ਜ਼ਮੀਨ ਦੇ ਵਿੱਚ ਜਦੋਂ ਮਿੱਟੀ ਚੁਕਾ ਦਿੰਦੇ ਹੋ, ਉਹ ਤੁਹਾਡੇ ਕੋਲੇ ਪਰਾਲੀ ਬਚ ਜਾਂਦੀ ਆ। ਜੀਰੀ ਉਹਦੇ ਚੋਂ ਤੁਸੀਂ ਵੇਚ ਦਿੰਦੇ ਹੋ, ਪਰ ਜੀਰੀ ਨੂੰ ਤੁਸੀਂ ਪਰਾਲੀ ਦੇ ਭਾਅ ਵੇਚ ਦਿੰਦੇ ਹੋ, ਕਿਉਂਕਿ ਜਿਹੜੀ ਜ਼ਮੀਨ ਤੁਹਾਡੀ ਅੱਜ ਪੈਂਹਠ ਲੱਖ ਵਾਲੀ ਸੀ, ਉਹ ਪੈਂਹਠ ਲੱਖ ਵਾਲੀ ਜ਼ਮੀਨ ਦੇ ਵਿੱਚੋਂ ਤੁਸੀਂ ਤਿੰਨ ਲੱਖ ਦੀ ਮਿੱਟੀ ਚੁਕਾ ਕੇ, ਭੱਠੇ ਵਾਲਿਆਂ ਦੀਆਂ ਗੱਲਾਂ 'ਚ ਆ ਕੇ ਜਾਂ ਕੁਛ ਕਰਕੇ ਤੁਸੀਂ ਉਸ ਜ਼ਮੀਨ ਦੀ ਵੀਹ ਤੋਂ ਪੱਚੀ ਲੱਖ ਰੁਪਏ ਕੀਮਤ ਘਟਾ ਲਈ ਆ। ਮੈਂ ਗਰੰਟੀ ਦਿੰਦਾ ਇਸ ਗੱਲ ਦੀ, ਪੈਂਹਠ ਲੱਖ ਵਾਲੀ ਜ਼ਮੀਨ ਨੂੰ ਜੇ ਕੋਈ ਪੰਤਾਲੀ ਲੱਖ ਦੇ ਵਿੱਚ ਵੀ ਗਾਹਕ ਮਿਲ ਜਾਵੇ ਜਿਹਨੇ ਚਾਹੀਦੀ ਆ, ਤੁਹਾਨੂੰ ਮੈਂ ਅਨੇਕਾਂ ਜ਼ਮੀਨਾਂ ਦਵਾ ਦਿੰਨਾਗਾ। ਜਿਹੜੀਆਂ ਪੱਟੀਆਂ ਹੋਈਆਂ ਡੂੰਘੀਆਂ ਜ਼ਮੀਨਾਂ ਨੇ, ਜਿਨ੍ਹਾਂ ਨੇ ਲੈਣੇ ਨੇ ਰੇਟ ਘੱਟ, ਜਿਨ੍ਹਾਂ ਨੂੰ ਚਾਹੀਦੇ ਨੇ, ਉਹਨਾਂ ਨੂੰ ਦਵਾ ਦਿੰਦੇ ਆ ਜਿੰਨੀਆਂ ਚਾਹੀਦੀਆਂ ਨੇ। ਲੇਕਿਨ ਉਹ ਉਹਨਾਂ ਜ਼ਿਮੀਂਦਾਰ ਭਰਾਵਾਂ ਤੇ ਮੈਨੂੰ ਇੰਨਾ ਗੁੱਸਾ ਆਉਂਦਾਗਾ, ਯਾਰ ਤੁਹਾਡੀ ਆਪਦੀ ਸੋਨੇ ਵਰਗੀ ਜ਼ਮੀਨ ਤੁਸੀਂ ਜੇਕਰ ਮਜਬੂਰ ਹੀ ਹੋ, ਇਦੋਂ ਕਿੱਲਾ ਵੇਚ ਦਿਓ ਨਾ, ਬਾਕੀ ਦੀ ਪ੍ਰਾਪਰਟੀ ਤਾਂ ਤੁਹਾਡੀ ਮਤਲਬ ਸਹੀ ਬਚ ਜੂਗੀ। ਜੇ ਤੁਹਾਡੇ ਕੋਲ ਦਸ ਕਿੱਲੇ ਨੇ, ਤੁਹਾਨੂੰ ਕੋਈ ਮਜਬੂਰੀ ਆ, ਤੁਸੀਂ ਕਿੱਲਾ ਵੇਚ ਦਿਓ, ਦੋ ਕਿੱਲਾ ਵੇਚ ਦਿਓ, ਕਮ ਸੇ ਕਮ ਤੁਹਾਡੇ ਕੋਲ ਜਿਹੜੀ ਅੱਠ ਕਿੱਲੇ ਬਚੂ ਉਹ ਤਾਂ ਪ੍ਰੋਪਰ ਬਚ ਜੂ ਨਾ। ਕਿ ਤੁਸੀਂ ਅੱਠ ਕਿੱਲਿਆਂ ਦੇ ਵਿੱਚੋਂ ਹੀ ਸਾਰੀ ਚੋਂ ਮਿੱਟੀ ਚੁਕਾ ਕੇ ਆਪਣੀ ਮਿੱਟੀ ਦਾ, ਆਪਣੀ ਜ਼ਮੀਨ ਦਾ ਖੋਰ ਬਣਾ ਲੈਂਦੇ ਹੋ, ਉਹਦਾ ਕੋਈ ਗਾਹਕ ਨਹੀਂ ਲੱਗਦਾ। ਜਦੋਂ ਅਸੀਂ ਜ਼ਮੀਨ ਦਿਖਾਉਣ ਜਾਂਦੇ ਆ ਜਾਂ ਦੇਖਣ ਜਾਂਦੇ ਆ ਦੋਸਤੋ, ਤਾਂ ਨਾਲ ਦੀ ਨਾਲ ਜਵਾਬ। ਕੱਲ੍ਹ ਮੈਂ ਪਾਰਟੀ ਨੂੰ ਲੈ ਕੇ ਗਿਆ, ਸਾਢੇ ਸੱਤ ਕਿੱਲੇ ਜ਼ਮੀਨ, ਸਾਢੇ ਸੱਤ ਕਿੱਲੇ ਜ਼ਮੀਨ ਦੇ ਵਿੱਚੋਂ ਇੱਕ ਕਿੱਲਾ ਨੀਵਾਂ ਸੀਗਾ, ਉਹ ਵੀ ਨਹੀਂ, ਮਤਲਬ ਬੰਦੇ ਝਾਕੇ ਵੀ ਨਹੀਂ ਜ਼ਮੀਨ ਵੱਲ। ਜ਼ਮੀਨ ਵੱਲ ਉਹਨਾਂ ਨੇ ਕਿਹਾ ਜੀ ਇਹ ਕਿੱਲਾ, ਮੈਂ ਕਿਹਾ ਵੀ ਚਲੋ ਤੁਸੀਂ ਇੱਕ ਕਿੱਲੇ ਦਾ ਰੇਟ ਘੱਟ ਮੰਨ ਕੇ ਚੱਲ ਪਓ। ਕਹਿੰਦੇ ਨਾ ਜੀ, ਅਸੀਂ ਜ਼ਮੀਨ ਲੈਣੀ ਵੀ ਨਹੀਂ ਹੈਗੀ ਜਿਹਦੇ ਵਿੱਚ ਮਿੱਟੀ ਪੱਟੀ ਹੋਈ ਆ, ਚਾਹੇ ਸੜਕ। ਮੈਂ ਮਤਲਬ ਦੋਸਤੋ ਤੁਸੀਂ ਹੈਰਾਨ ਮੰਨ ਜਾਓਗੇ, ਮੈਂ ਇਹੋ ਜਿਹੇ ਜ਼ਿਮੀਂਦਾਰ ਭਰਾ ਮੇਰੇ ਦੇਖੇ ਨੇ ਉਹ ਜਿਨ੍ਹਾਂ ਦੇ ਦਸ ਦਸ ਕਿੱਲੇ ਜ਼ਮੀਨ ਫਰੰਟ ਤੋਂ, ਸੜਕ ਤੋਂ ਕਿੱਲਾ ਦੋ ਕਿੱਲਿਆਂ ਦੇ ਵਿੱਚੋਂ ਮਿੱਟੀ ਚੁਕਾ ਦਿੰਦੇ ਨੇ ਫਰੰਟ ਤੋਂ। ਆ ਖੰਨੇ ਈਸੜੂ ਕੋਲੇ ਮੈਨੂੰ ਮੇਰੇ ਕੋਲ ਇੱਕ ਸੌਦਾ ਆਇਆ ਸੀਗਾ, ਫਰੰਟ ਦੇ ਉੱਪਰੋਂ ਮਿੱਟੀ ਚੁਕਾਈ ਹੋਈ ਦੋ ਕਿੱਲਿਆਂ ਦੇ ਵਿੱਚੋਂ, ਕਿੱਲੇ ਤੋਂ, ਔਰ ਬਾਕੀ ਪਿਛਲੀ ਜ਼ਮੀਨ ਜਿਹੜੀ ਆ ਸਹੀ ਰੱਖੀ ਹੋਈ। ਲੇਕਿਨ ਜਾਣ ਸਾਰ ਜਦੋਂ ਅਸੀਂ ਦੇਖਣੀ, ਕਾਟਾ ਨਾਲ ਦੀ ਨਾਲ। ਤੁਸੀਂ ਮਤਲਬ ਸਾਨੂੰ ਇੰਨਾ ਇੰਨਾ ਰੇਟ ਘੱਟ ਕਹਿੰਦੇ ਨੇ, ਪੱਚੀ ਪਰਸੈਂਟ ਰੇਟ ਘੱਟ ਲੈ ਲਓ ਜੀ, ਜਦੋਂ ਗਾਹਕ ਹੀ ਨਹੀਂ ਲੈਂਦਾ ਜੀ, ਅਸੀਂ ਕੀ ਕਰਾਂਗੇ ਲੈ ਕੇ?
ਜਿਹੜੀ ਚੀਜ਼, ਕਿਉਂਕਿ ਨੀਵੀਂ ਜ਼ਮੀਨ ਤੋਂ ਤਾਂ ਮਤਲਬ ਗਾਹਕ ਸੱਪ ਵਾਂਗੂ ਡਰਦਾ ਹੈ ਕਿ ਇਹਦੇ 'ਚ ਪਾਣੀ ਖੜੂਗਾ, ਕਿਉਂਕਿ ਆਲੇ ਦੁਆਲੇ ਪਾਣੀ ਨਿਕਲਣਾ ਨਹੀਂ। ਮੈਂ ਕਹਿੰਦਾ ਚਾਹੇ ਨਿਕਲਦਾ ਵੀ ਹੋਵੇ ਤਾਂ ਵੀ ਨਹੀਂ ਕੋਈ ਲੈਂਦਾ। ਬਾਹਲੀ ਗੱਲ ਕੀ ਕਰਦੇ ਹੋ ਜੀ, ਜਿਹੜੀ ਸੜਕ, ਕਈ ਵਾਰੀ ਨਾ ਸੜਕਾਂ ਉੱਚੀਆਂ ਬਣੀਆਂ ਹੁੰਦੀਆਂ ਨੇ, ਜ਼ਮੀਨ ਪ੍ਰੋਪਰ ਆਪਦੀ ਟਿਕਾਣੇ ਤੇ ਹੁੰਦੀ ਆ, ਸੜਕ ਢਾਈ ਤਿੰਨ ਫੁੱਟ ਉੱਚੀ ਬਣ ਜਾਂਦੀ ਆ। ਕਈ ਵਾਰੀ ਸੜਕ ਜਿਹੜੀ ਉੱਚੀ ਬਣੀ ਆ ਉਹਦੇ ਨੇੜੇ ਪ੍ਰੋਪਰ ਸਹੀ ਰੇ ਆਪਣੀ ਤਲ ਦੇ ਉੱਪਰ ਵੀ ਜ਼ਮੀਨ ਤੇ ਗਾਹਕ ਨਹੀਂ ਖੜਦਾ। ਵਾਲੀ ਗੱਲ ਕੀ ਕਰਦੇ ਹੋ? ਔਰ ਬਾਕੀ ਰਹਿੰਦਾ ਖੁੰਦਾ ਬੇੜਾ ਜਿਹੜਾ ਗਰਕ ਕੀਤਾਗਾ ਉਹ ਆ ਸੜਕਾਂ ਨੇ ਕੀਤਾਗਾ। ਪੰਦਰਾਂ ਪੰਦਰਾਂ ਫੁੱਟ ਸੜਕਾਂ ਉੱਚੀਆਂ ਚੱਕਣ ਦੀ ਖਾਤਰ ਮਤਲਬ ਸਾਰੇ ਇਲਾਕੇ ਦੀਆਂ ਜ਼ਮੀਨਾਂ ਦਾ ਬੇੜਾ ਗਰਕ ਕਰ ਦਿੱਤਾ ਇਹਨਾਂ ਲੋਕਾਂ ਨੇ। ਔਰ ਆਪ ਵਿੱਚ ਚਲਾਕ ਇੰਨੇ ਨੇ, ਮਤਲਬ ਇਹ ਕੰਪਨੀਆਂ ਵਾਲੇ ਆਪ ਲੈ ਕੇ ਕੁਝ ਜ਼ਮੀਨ ਉੱਥੋਂ ਕੁਝ ਮਿੱਟੀ ਚਕਾ ਲਈ, ਬਾਕੀ ਜੱਟਾਂ ਨੂੰ ਵਿਚਾਰਿਆਂ ਨੂੰ ਲਾ ਕੇ ਲਾਰੇ ਤੇ ਪੰਜ ਪੰਜ ਦਸ ਦਸ ਫੁੱਟ ਅੱਠ ਅੱਠ ਫੁੱਟ ਖੂਹ ਪਾਤੇ ਜ਼ਮੀਨਾਂ ਦੇ ਵਿੱਚ। ਔਰ ਪਵਾਉਣ ਵਾਲਾ ਪਰ ਕੌਣ ਹੈਗਾ ਦੋਸਤੋ? ਪਵਾਉਣ ਵਾਲੇ ਤਾਂ ਅਸੀਂ ਖੁਦ ਆ ਨਾ। ਕੀ ਸਾਨੂੰ ਇੰਨੀ ਵੀ ਸਮਝ ਨਹੀਂ ਹੈਗੀ ਕਿ ਜਿਹੜੀ ਅਸੀਂ ਮਿੱਟੀ ਚੁਕਾ ਰਹੇ ਹਾਂ, ਆਹ ਜਿਹੜੀ ਮਤਲਬ ਗੱਲ ਪਤਾ ਕੀ ਆ, ਦਸ ਕਿੱਲੇ ਜ਼ਮੀਨ ਆ, ਜੇ ਦਸ ਕਿੱਲੇ ਜ਼ਮੀਨ ਦੇ ਵਿੱਚੋਂ ਤੁਸੀਂ, ਤੇ ਮੈਨੂੰ ਪੱਕਾ ਰੇਟ ਦਾ ਨਹੀਂ ਪਤਾ ਹੈਗਾ, ਮੈਂ ਅੰਦਾਜ਼ੇ ਨਾਲ ਗੱਲ ਕਰਦਾ, ਚਲੋ ਮੰਨ ਲਓ ਵੀ ਤਿੰਨ ਲੱਖ ਨੂੰ ਤੁਸੀਂ ਚੁਕਾਤੀ, ਤਿੰਨ ਲੱਖ ਨੂੰ ਤੁਸੀਂ ਦਸ ਕਿੱਲੇ ਨੂੰ ਮੰਨੋ ਵੀ ਤੀਹ ਲੱਖ ਰੁਪਈਆ ਆ ਗਿਆ। ਤੀਹ ਲੱਖ ਰੁਪਇਆ ਬਹੁਤ ਬਹੁਤ ਵੱਡੀ ਗੱਲ ਹੈ ਜੀ ਜ਼ਿਮੀਂਦਾਰ ਲਈ, ਕਿਉਂਕਿ ਪੰਜ ਸੱਤ ਲੱਖ ਦੀ ਲੋੜ ਹੁੰਦੀ ਆ। ਤੀਹ ਲੱਖ ਰੁਪਈਆ ਆ ਗਿਆ, ਜ਼ਮੀਨ ਦੀ ਕੋਲੇ ਜ਼ਮੀਨ ਬਚ ਗਈ ਦਸ ਕਿੱਲੇ। ਉਹਨੂੰ ਇਹ ਨਹੀਂ ਪਤਾ ਤੇਰੀ ਜ਼ਮੀਨ ਦਾ ਦੋ ਕਰੋੜ ਰੁਪਈਆ ਰੇਟ ਘਟ ਗਿਆ। ਜੇ ਦਸ ਕਿੱਲਿਆਂ ਦਾ ਮਿੱਟੀ ਚੁਕਾ ਕੇ ਡੇਢ ਤੋਂ ਦੋ ਕਰੋੜ ਰੇਟ ਨਾ ਘਟੇ ਤਾਂ ਮੈਨੂੰ ਨੀਵੇਂ ਥਾਂ ਮੁੜਾ। ਪੰਦਰਾਂ ਤੋਂ ਵੀਹ ਲੱਖ ਰੇਟ ਘੱਟ ਲੈਂਦਾ ਗਾਹਕ, ਮਤਲਬ ਜੇ ਕੋਈ ਲੈਂਦਾ ਵੀ ਹੈ ਤਾਂ। ਪਹਿਲੀ ਗੱਲ ਤਾਂ ਲੈਂਦਾ ਹੀ ਨਹੀਂ। ਪਹਿਲੀ ਗੱਲ ਤਾਂ ਜਦੋਂ ਤੁਹਾਨੂੰ ਇੱਕ ਵਾਰੀ ਤਾਂ ਤੁਸੀਂ ਡੰਗ ਸਾਰ ਲਿਆ, ਅਗਰ ਕੱਲ੍ਹ ਨੂੰ ਤੁਹਾਨੂੰ ਜ਼ਮੀਨ ਵੇਚਣ ਦੀ ਲੋੜ ਪੈ ਜਾਂਦੀ ਆ ਤਾਂ ਤੁਸੀਂ ਕੀ ਕਰੋਗੇ ਫਿਰ? ਚਲੋ ਜੀ ਅੱਗੇ ਆ ਜਾਓ। ਹੁਣ ਮਿੱਟੀ ਚੁਕਾਉਣ ਵੇਲੇ ਕੀ ਸੋਚਦੇ ਨੇ, ਆਪਾਂ ਕੋਈ ਨਾ ਜੀ ਪਾ ਲਾਂਗੇ ਮਿੱਟੀ। ਫਿਰ ਦੂਜੀ ਚੋਂ ਕਹਿਣਗੇ ਜੀ ਇੱਧਰੋਂ ਕਰਾ ਕੇ ਨਾ ਐਂ ਕਰ ਲਾਂਗੇ। ਕੱਲ੍ਹ ਮੈਨੂੰ ਉੱਥੇ ਡੀਲਰ ਕਹੀ ਜਾਵੇ ਨਹੀਂ ਜੀ ਇਹ ਜਿਹੜੇ ਬਾਕੀ ਸਾਢੇ ਛੇ ਕਿੱਲੇ ਬਚ ਗਈ ਨਾ ਉਹ ਚੋਂ ਦੋ ਦੋ ਇੰਚ ਕਰਕੇ ਲਾ ਕੇ ਕਰਾ, ਇਹ ਕਿੱਲਾ ਪੱਧਰ ਹੋ ਜਾਊਗਾ, ਬਸ ਹੋ ਜਾਊਗਾ ਕੰਮ। ਮਤਲਬ ਗੱਲਾਂ ਨਾਲ ਹੀ ਸਾਰ ਲੈਂਦੇ ਨੇ। ਜਦੀ ਉਹਨੂੰ ਇਹ ਨਹੀਂ ਪਤਾ ਵੀ ਜਦੋਂ ਤੂੰ ਬਾਕੀ ਜ਼ਮੀਨ ਦੇ ਵਿੱਚੋਂ ਕਿੱਲੇ ਦੇ ਵਿੱਚ ਤਿੰਨ ਤਿੰਨ ਫੁੱਟ ਮਿੱਟੀ ਪਾਓਗੇ ਬਾਕੀ ਵੀ ਬੇਕਾਰ ਹੋ ਜਾਊਗੀ, ਕਿਉਂਕਿ ਆਲੇ ਦੁਆਲੇ ਵਾਲੀਆਂ ਜ਼ਮੀਨਾਂ ਤੋਂ ਜੇ ਅੱਧਾ ਅੱਧਾ ਫੁੱਟ ਵੀ ਨੀਵੀਂ ਰਹਿ ਗਈ ਤਾਂ ਵੀ ਖਤਮ ਹੋ। ਔਰ ਮਤਲਬ ਇਹ ਦੋਸਤੋ ਜਿਹੜੀਆਂ ਮੈਂ ਗੱਲਾਂ ਕਹਿ ਰਿਹਾ ਹੈਗਾ ਚੁਭਣਗੀਆਂ ਬਹੁਤ ਬੰਦਿਆਂ ਨੂੰ, ਪਰ ਮੈਂ ਇਹ ਕੜਵੀ ਸੱਚਾਈ ਕਹਿ ਰਿਹਾ, ਇਹ ਕੜਵੀ ਸੱਚਾਈ ਹੈ ਜਿਹੜੀ ਮਤਲਬ ਲੋਕ ਸਮਝਦੇ ਨਹੀਂ ਹੈਗੇ, ਲੇਕਿਨ ਸਾਰੇ ਕਰ ਰਹੇ ਨੇ।
ਮੈਂ ਮਤਲਬ ਅਨੇਕਾਂ ਇਸ ਤਰ੍ਹਾਂ ਦੇ ਬੰਦੇ ਦੇਖੇ ਨੇ ਜਿਹੜੇ ਮਤਲਬ ਇਹ ਚੀਜ਼ ਨੂੰ ਕਰਦੇ ਨੇ ਤੇ ਆਪਣਾ ਜ਼ਮੀਨ ਦਾ ਜਿਹੜਾ ਜਮਾਇਨ ਬੇੜਾ ਗਰਕ ਕਰ ਲੈਂਦੇ ਨੇ। ਦੋਸਤੋ, ਗੱਲ ਬੁਰੀ ਲੱਗੀ ਹੋਵੇ ਤਾਂ ਸੌਰੀ, ਮਾਫ ਕਰਨਾ, ਪਰ ਮੈਂ ਬੇਨਤੀ ਤੁਹਾਨੂੰ ਜ਼ਿਮੀਂਦਾਰ ਭਰਾਵਾਂ ਨੂੰ ਰੋਜ਼ ਕਰਦਾ, ਮੈਂ ਫੇਰ ਹੱਥ ਜੋੜ ਕੇ ਬੇਨਤੀ ਕਰਦਾ, ਇਸ ਤਰ੍ਹਾਂ ਦਾ ਬਿਲਕੁਲ ਆਪਣੇ ਵੱਲੋਂ ਨਾ। ਕਈ ਹੁਣ ਮੈਨੂੰ ਕਹਿਣਗੇ ਫਿਰ ਇੱਟਾਂ ਕਿੱਥੋਂ ਬਣਨ ਜੀ, ਫਿਰ ਭੱਠਾ ਜੀ ਕਿਵੇਂ ਚੱਲੂ ਜੀ। ਇਹ ਪਰ ਉਪਕਾਰ ਜਿਹਨੂੰ ਚੰਗਾ ਲੱਗਦਾ ਉਹ ਕਰ ਲਵੇ, ਲੇਕਿਨ ਮੈਨੂੰ ਸਾਰਾ ਪਤਾ ਹੈਗਾ ਕੋਈ ਪਰ ਉਪਕਾਰ ਦੀ ਖਾਤਰ ਮਿੱਟੀ ਨਹੀਂ ਚੁਕਾਉਂਦਾ, ਸਿਰਫ ਚਾਰ ਪੈਸਿਆਂ ਦੀ ਖਾਤਰ ਲਾਲਚ ਦੇ ਵਿੱਚ ਦੇਖ ਕੇ। ਪਹਿਲਾਂ ਭੱਠੇ ਵਾਲਾ ਕਹੂਗਾ ਆਪਾਂ ਜੀ ਕੋਈ ਨਾ, ਜੇ ਫੁੱਟ ਫੁੱਟ ਕਹੋਗੇ ਫੁੱਟ ਫੁੱਟ ਚੱਕ ਲਾਂਗੇ। ਫਿਰ ਫਿਰ ਕਹਿੰਦੇ ਨੇ ਕੋਈ ਉਹ ਦੋ ਫੁੱਟ ਨਾਲ ਕੀ ਫਰਕ ਪੈਂਦਾ ਜੀ, ਕੁਛ ਨਹੀਂ ਹੁੰਦਾ, ਤਿੰਨ ਫੁੱਟ ਹੋ ਗਈ ਕਿ ਦੋ ਫੁੱਟ ਹੋ ਗਈ, ਉਹਦੇ ਨਾਲ ਕੀ ਫਰਕ ਹੈ। ਹੁਣ ਜਿਹੜੀ ਮੈਂ ਅਗਲੀ ਗੱਲ ਕਹਿਣ ਲੱਗਿਆ ਦੋਸਤੋ, ਜਿਹੜੀ ਤੁਸੀਂ ਤਿੰਨ ਤਿੰਨ ਫੁੱਟ ਮਿੱਟੀ ਚੁਕਾਤੀ, ਜਦੋਂ ਤੁਸੀਂ ਗੱਲਾਂ ਕਰਦੇ ਹੋ ਵੀ ਕੋਈ ਨਾ ਜੀ ਆਪਾਂ ਫਿਰ ਬਾਅਦ ਦੇ ਵਿੱਚ ਇਹਨੂੰ ਪਵਾ ਲਾਂਗੇ, ਜਿਹੜੀ ਮਿੱਟੀ ਤੁਸੀਂ ਤੀਹ ਲੱਖ ਦੀ ਚੁਕਾਈ ਆ ਨਾ, ਜੇ ਤੁਹਾਨੂੰ ਦੁਬਾਰਾ ਪਵਾਉਣੀ ਪੈਗੀ, ਜੇ ਤੁਸੀਂ ਪੰਜਾਹ ਲੱਖ ਦੇ ਵਿੱਚ ਵੀ ਮਿੱਟੀ ਪਵਾ ਕੇ ਦਿਖਾਇਓ ਉਨੀ ਜਗ੍ਹਾ ਦੇ ਵਿੱਚ, ਜੇ ਤੁਹਾਡਾ ਪੰਜਾਹ ਲੱਖ ਤੋਂ ਰੁਪਈਆ ਉੱਪਰ ਨਾ ਲੱਗਿਆ ਤਾਂ ਮੈਨੂੰ ਤੁਸੀਂ ਫਿੱਟੇ ਮੂੰਹ ਕਹਿ ਦਿਓ, ਕਿਉਂਕਿ ਜਿੱਥੋਂ ਤੁਸੀਂ ਖਰੀਦੋਗੇ ਮਿੱਟੀ ਉੱਥੋਂ ਵੀ ਤੁਹਾਨੂੰ ਮੁੱਲ ਮਿਲਣੀ ਆ, ਫਿਰ ਟਰੈਕਟਰਾਂ ਨਾਲ ਢੋਣੀ, ਜੇਸੀਬੀ ਲਾਉਣੀ, ਖਰਚਾ ਕਰਨਾ, ਔਰ ਉਹੀ ਤੁਹਾਨੂੰ ਡਬਲ ਪੈਸਿਆਂ ਦੇ ਵਿੱਚ ਮਿੱਟੀ ਪਊਗੀ। ਉਹ ਆਪਣੇ ਕੋਲ ਪੈਸੇ ਫਿਰ ਮੁੜ ਕੇ ਹੁੰਦੇ ਨਹੀਂ, ਕਿਉਂਕਿ ਆਪਾਂ ਨੇ ਤਾਂ ਡੰਗ ਸਾਰਿਆ ਹੁੰਦਾ ਆਪਣਾ, ਆਪਾਂ ਤਾਂ ਡੰਗ ਸਾਰਿਆ ਹੁੰਦਾ, ਆਪਾਂ ਨੂੰ ਤਾਂ ਜ਼ਮੀਨ ਫਿਰ ਉਵੇਂ ਜਿੱਕਰੀ ਵੇਚਣੀ ਪੈਂਦੀ ਆ। ਭਰਤਾ ਕੋਈ ਜ਼ਮੀਨ, ਮੈਂ ਤਾਂ ਅੱਜ ਤੱਕ ਕਦੇ ਕੋਈ ਜ਼ਿਮੀਂਦਾਰ ਭਰਦਾ ਦੇਖਿਆ ਨਹੀਂ ਵੀ ਭਾਈ ਆਹ ਮਿੱਟੀ ਪਾ ਲਈ ਬੰਦੇ ਨੇ ਕਿਸੇ ਨੇ। ਸੋ ਦੋਸਤੋ, ਇਹ ਗੱਲ ਕਰਨ ਤੋਂ ਪਹਿਲਾਂ ਸੌ ਵਾਰੀ ਸੋਚਿਆ ਕਰੋ ਕਿ ਆਪਣੀ ਸੋਨੇ ਵਰਗੀ ਜ਼ਮੀਨ ਨੂੰ ਆਪਣੇ ਹੱਥੀਂ ਨਾ ਵਿਗਾੜਿਆ ਕਰੋ। ਮਤਲਬ ਇਹ ਇਹ ਚੀਜ਼ ਤੁਹਾਨੂੰ ਚਾਹੇ ਅੱਜ ਬੁਰੀ ਲੱਗੇ ਮੇਰੀ, ਪਰ ਮੈਂ ਕੱਲ੍ਹ ਮੌਕੇ ਤੇ ਗਿਆ ਸੀਗਾ, ਜਿਸ ਕਾਰਨ ਕਰਕੇ ਮੈਨੂੰ ਇਹ ਗੱਲ ਹਮੇਸ਼ਾ ਹੀ ਵੈਸੇ ਮੈਨੂੰ ਇਹ ਬੁਰੀ ਲੱਗਦੀ ਹੈ, ਪਰ ਮੈਂ ਕੱਲ੍ਹ ਮੌਕੇ ਤੇ ਗਿਆ, ਫਿਰ ਮੈਂ ਕਿਹਾ ਵੀ ਚਲੋ ਮੈਂ ਸਵੇਰੇ ਇਹ ਗੱਲ ਲੋਕਾਂ ਨਾਲ ਸਾਂਝੀ ਜ਼ਰੂਰ ਕਰੂੰਗਾ। ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।